ਇਹਨੂੰ ਵਧੀਆ ਲੱਗਦੀ ਆ ਨਾ, ਪਰ ਜੂੜੇ 'ਚ ਕੀ ਹੈ ਹੁਣ, ਜੂੜਾ ਸਮੀ ਸਾਰਿਆਂ ਨੂੰ ਦਿਖਣਾ ਚਾਹੀਦਾ ਵੀ ਜੂੜਾ ਰੱਖਿਆ ਹੋਇਆ ਨਾ ਭੂਆ, ਨਹੀਂ ਤਾਂ ਫਿਰ ਜਿਨ੍ਹਾਂ ਦੇ ਭਈ ਅੱਧਿਆਂ ਦੇ ਪੱਗਾਂ ਹੁੰਦੀਆਂ ਨੇ ਪਰ ਸਿਰ ਤੋਂ ਮੋਨੇ ਹੁੰਦੇ ਆ। ਪਤਾ ਵੀ ਤਾਂ ਹੋਣਾ ਚਾਹੀਦਾ ਸਾਰਿਆਂ ਨੂੰ ਵੀ ਮੁੰਡੇ ਦੇ ਜੂੜਾ ਰੱਖਿਆ ਹੋਇਆ, ਘਰ ਦਾ ਕੰਮ ਕਰਦਾ, ਸਾਰਾ ਕੰਮ ਕਰਨ ਵਾਲਾ ਨਾ ਭੂਆ।
ਠੀਕ ਹੈ।
ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਤੇ ਇੱਧਰ ਹੁਣ ਦੇਖੋ ਭੂਆ ਆ ਕਰੇਲੇ ਲੱਗੀ ਆ ਬਣਾਉਣ। ਕਰੇਲੇ ਹੈਗੇ ਆ ਛੋਟੇ ਛੋਟੇ ਜੇ ਹੈਗੇ ਆ ਛੇ ਸੱਤ ਕੁ, ਵੀ ਸਬਜ਼ੀ ਪਈ ਆ। ਕਰੇਲੇ ਊਂ ਵੀ ਸਾਰੇ ਘੱਟ ਹੀ ਖਾਂਦੇ ਨੇ, ਤਾਂ ਕਰਕੇ ਭੂਆ ਕਹਿੰਦੀ ਕੋਈ ਗੱਲ ਨਹੀਂ ਆਪਣਾ ਸਰ ਜੂਗਾ। ਦਾਲ ਪਈ ਆ ਮੂੰਗੀ ਛੋਲਿਆਂ ਦੀ, ਸਵੇਰੇ ਕਰੀ ਸੀਗੀ ਦਾਲ ਚੌਲ, ਜਿਹੜੀ ਦੂਜੇ ਚੈਨਲ ਤੇ ਵੀਡੀਓ ਪਾਈ ਆ ਸੀ ਮੈਂ ਅੱਜ ਸਵੇਰ ਤੇ ਲੈ ਕੇ ਜਿਹੜੀ ਸ਼ਾਮ ਤੱਕ ਬਣੀ ਹੈ ਥੋੜੀ ਜੀ, ਬਾਕੀ ਸ਼ਾਮ ਨੂੰ ਆਪਾਂ ਇਹ ਸਟਾਰਟ ਕਰ ਲਈ। ਤੇ ਬਸ ਇੱਧਰ ਭੂਆ ਹਜੇ ਛਿੱਲ ਕੌੜ ਜੀ ਕਰ ਰਹੀ ਹੈ ਇਹ, ਫਿਰ ਉਹ ਤੋਂ ਬਾਅਦ ਇਹਦਾ ਮਸਾਲਾ ਗੱਠੇ ਗੁੱਠੇ ਲਿਆਈ, ਮਸਾਲਾ ਕਰਾਂਗੇ। ਮਸਾਲਾ ਜ਼ਿਆਦਾ ਕਰਾਂਗੇ, ਕਰੇਲੇ ਥੋੜੇ ਆ, ਫਿਰ ਅੱਧੇ ਤਾਂ ਮਸਾਲੇ ਨਾਲ ਰੋਟੀ ਖਾਣੀ, ਕਰੇਲਾ ਥੱਲੇ। ਹੁਣ ਕਹਿੰਦਾ, ਹੁਣ ਮੈਂ ਜਦ ਦੁਬਾਰਾ ਵੀਡੀਓ ਬਣਾ ਲਈ, ਕਹਿੰਦਾ ਫੋਨ ਆਪਦਾ ਉੱਥੇ ਹੀ ਰੱਖ ਆਇਆ ਕਰੋ, ਫੋਨ ਨਾ ਲੈ ਕੇ ਆਇਆ ਕਰੋ। ਇੱਕ ਬਾਹਰ ਨਾ ਗੋਲ ਗੱਪੇ ਵਾਲਾ ਭਾਈ ਆ ਰਿਹਾ ਹੈ, ਅਸੀਂ ਕਿਹਾ ਵੀ ਸਾਨੂੰ ਖਿਲਾ ਦੇ, ਕਹਿੰਦਾ ਵਧੀਆ ਨਹੀਂ ਹੁੰਦੇ ਹੈਗੇ, ਸਾਨੂੰ ਗੋਲ ਗੱਪੇ ਨਹੀਂ ਦੇਖੋ ਉਰੇ ਖਿਲਾ ਰਿਹਾ ਹੈਗਾ ਬਹੁਤ। ਪਹਿਲਾਂ ਇਹ ਸਾਨੂੰ ਕਹਿੰਦਾ ਕਹਿੰਦਾ ਤੁਹਾਨੇ ਅੱਜ ਅੱਜ ਫੇਰ ਏਸੀ ਮਾੜਾ ਜਿਹਾ ਏਸੀ ਖੜ ਗਿਆ ਸਵੇਰ ਦਾ ਦੂਈ ਵਾਰ। ਇਹ ਕਹਿੰਦਾ ਜਿੱਦਣ ਦੇ ਤੁਸੀਂ ਆਏ ਹੋ ਨਾ, ਕਹਿੰਦਾ ਉਦਣ ਦਾ ਸਾਡੇ ਮਾੜੇ ਭਾਗਾਂ ਵਾਲੇ, ਕਹਿੰਦਾ ਏਸੀ ਵੀ ਖੜਾਤਾ। ਕਦੇ ਕਹਿੰਦਾ ਕੁਝ ਖੜਾਉਂਦੇ ਹੋ ਮਾੜਾ ਬਣਾ ਵੀ ਰਿਹਾ ਕਿ ਨਹੀਂ। ਇੱਕ ਤਾਂ ਨਾ ਇਹਦੇ ਪਰ ਯਕੀਨ ਨਹੀਂ ਆਉਂਦਾ ਵੀ ਇਹ ਵੀਡੀਓ ਬਣਾ ਰਿਹਾ ਕਿ ਨਹੀਂ। ਛੱਤੀ ਵਾਰ ਤਾਂ ਇਹ ਗਾਲਾਂ ਖਾਂਦਾ ਏ, ਦੁਖੀ ਕਰਿਆ ਪਿਆ ਨੇ ਸਵੇਰ ਦਾ। ਜੇ ਕੋਈ ਕੰਮ ਕਰਨ ਲੱਗ ਜਾ ਕਹਿ ਦਿੰਦਾ ਵੀ ਕਿਸੇ ਹੋਰ ਦੇ ਵੀ ਕਰ ਲਓ ਜਾ ਕੇ। ਵਾਹ, ਉਹ ਤੇਰੇ ਮੁੰਡੇ ਨੇ ਉਹ ਕਾਤੇ ਨੇ ਐਨੇ ਦੁਖੀ ਕਰਦੇ ਨੇ ਨਾ, ਇੰਨੀ ਛੇੜਖਾਨੀਆਂ ਵੱਧ ਕਰਦੇ ਨੇ। ਹੁਣ ਭੱਜ ਗਿਆ ਅੰਦਰ, ਕੜਤਾਇਆ ਪਿਆ। ਮੈਂ ਕਿਹਾ ਯੂਵੀ ਨੂੰ ਵੀ ਵਿਚਾਰੇ ਨੂੰ ਬਾ ਇੰਨੀ ਵਾਰ ਰਵਾ ਲਿਆ ਇਹਨੇ ਤਾਂ, ਇੰਨੀ ਵਾਰ। ਉਹ ਰੋਣ, ਉਹ ਹੁਣ ਗੱਲ ਗੱਲ ਤੇ ਯੂਵੀ ਨਾ ਬਹੁਤ ਰੋਣ ਲੱਗ ਗਿਆ, ਮਤਲਬ ਜੇ ਉਹਨੂੰ ਕੋਈ ਚੜਾਈ ਜਾਂਦਾ ਏ ਸਹਿੰਦਾ ਨਹੀਂ ਹੈਗਾ, ਰੋਣ ਲੱਗ ਜਾਂਦਾ ਵਿਚਾਰਾ। ਹੁਣ ਸੁੱਤਾ ਪਿਆ ਇਹ, ਸੌਂ ਗਿਆ ਹੁਣ ਰੋ ਰੂ ਕੇ। ਮਸਾਂ ਚੁੱਪ ਕਰਾਉਣਾ ਕਿਉਂਕਿ ਹੁਣ ਉਹ ਬਾਹਲਾ ਸਿਆਣਾ ਜਿਹਾ ਹੋ ਗਿਆ, ਬਸ ਕਿਸੇ ਤੇ ਮਤਲਬ ਚੋੜ ਜੀ ਨਾ ਉਹ ਸਹਿੰਦਾ ਨਹੀਂ ਹੈਗਾ। ਹਜੇ ਦੂਆ ਵੱਡਾ ਰਾਤ ਨੂੰ ਆਂਦਾ ਏ ਕੰਮ ਉੱਪਰ ਤੇ ਹਜੇ ਉਹ ਆ ਕੇ ਚੋੜ ਕਰਦਾ, ਰਾਤ ਨੂੰ ਉਹ ਰੋਂਦਾ ਇਹਨੂੰ। ਇੰਨੀ ਐ ਤੂੰ ਬੜਾ ਸੋਇਆ ਹੈ, ਸੋ ਲਿਆ। ਗੋਲ ਗੱਪੇ ਵਾਲਾ ਤੈਨੂੰ ਬੁਲਾ ਬੁਲਾ ਕੇ ਲੰਘ ਗਿਆ, ਕਹਿੰਦਾ ਯੂਵੀ ਕਿੱਥੇ ਐ।
ਸੌ ਜਾ ਅੰਦਰ ਪੈਣਾ।
ਆ ਕਿਹਦੇ ਲੱਗਿਆ ਰੇੜੂਆ ਜਿਹਾ ਭੂਆ ਉਸੇ ਰੇੜੀ ਤੇ ਆ ਦੇ ਗੋਲ ਗੱਪੇ ਲੋ, ਗੋਲ ਗੱਪੇ ਹਨਾ, ਰੇੜੂ ਵਾਲਾ ਹੀ ਫਿਰ ਰਿਹਾ।
ਉਹੀ ਹੈ।
ਆ ਦੇ ਗੋਲ ਗੱਪੇ, ਤੁਹਾਨੂੰ ਵੀ ਆਵਾਜ਼ ਸੁਣ ਰਹੀ ਹੋਣੀ ਗੋਲ ਗੱਪਿਆਂ ਦੀ। ਗਰਮੀ ਕਰਕੇ ਦੁਖਦਾ ਹੋਣਾ ਹਨਾ
ਨਾ ਉਵੇਂ ਹੋ ਜਾਂਦਾ ਫਿਰ ਕਦੇ ਮੈਨੂੰ।
ਨਾ, ਗਰਮੀ ਵੀ ਜ਼ਿਆਦਾ ਪੈ ਰਹੀ ਹੈ ਨਾ, ਸੇਕ ਪੈਂਦਾ। ਭੂਆ ਦੇ ਕਰੇਲੇ ਵੱਡੇ ਛੋਟੇ ਛੋਟੇ ਆ, ਦੇਖੋ ਚਾਰ ਪੰਜ ਕਰੇਲੇ ਆ, ਪਰ ਮਸਾਲਾ ਜ਼ਿਆਦਾ ਲਿਆ ਵਾ, ਮਸਾਲਾ ਜ਼ਿਆਦਾ ਕਰਨਾ ਹੈ। ਓਏ ਕੀ ਕਰ ਰਿਹਾ ਤੂੰ? ਹੈਂ?
ਬੰਨ ਰਿਹਾ ਇਹਨਾਂ ਨੂੰ।
ਬੰਦੇ ਬੰਦੇ ਇਹਦੇ ਨਾਲ ਕੁੱਤੇ ਬਿੱਲੀਆਂ ਬੰਨਣੇ ਚਾਹੀਦੇ ਆ, ਤਾਂ ਹੀ ਸੈੱਟ ਹੋਊਗਾ ਇਹ। ਭੂਆ ਨੇ ਸਾਰੇ ਗੱਠੇ ਚੀਰਤੇ।
ਲੈ ਖੋਲ ਤਾ।
ਭੂਆ, ਹੁਣ ਇਹ ਗੱਠੇ ਕਾਹਦੇ ਚ ਨੂੰ ਘਰੋੜਨੇ ਆ? ਹੈ?
ਹਾਂ, ਮਸ਼ੀਨ ਚੋਂ ਕੱਢਣੇ ਨੇ, ਸੁੱਕਣੇ ਧਰਦੀ
ਅੱਛਾ, ਮਸ਼ੀਨ ਠੀਕ ਹੈ। ਉਹ ਕ- ਹੈਗੀ ਆ ਨਾ ਘਮਾਣੇ ਜਿਹੀ ਵਾਲੀ ਜਿਹੀ ਜੀ ਉੱਥੇ ਅਰਦਾਸਪੁਰ ਹੈ ਨਾ।
ਪਈ ਪਈ।
ਹਾਂ, ਉਹੀ ਜੀ ਘਮਾਣੇ ਜਿਹੀ ਵਾਲੀ ਚ ਨੂੰ ਹੁਣ ਕੱਢਾਂਗੇ। ਹਾਂ, ਦੱਸ ਲੈ।
ਮੈਂ ਸ਼ਾਇਦ ਆਈ ਨਹੀਂ, ਮੈਂ ਆਈ ਨਹੀਂ, ਮੈਂ
ਚੱਕੀ ਹੋ ਸਕਦਾ। ਚਿੱਕੀ ਨੂੰ ਇੱਧਰ ਦੇ ਦੇ, ਚਿੱਕੀ ਨੂੰ ਇੱਧਰ ਦੇ ਦੇ, ਚਿੱਕੀ ਨੂੰ ਇੱਧਰ ਦੇ ਦੇ।
ਇਹਨੂੰ ਪਾਣੀ ਪੀਣਾ ਹੈ।
ਥੱਪੜ ਮਾਰਿਆ ਨੇ ਹੁਣ।
ਇਹਨੂੰ ਚਟਨੀ ਵੀ ਆਈ ਸੀ, ਮੈਂ ਕਿਹਾ ਤੀ ਮੈਂ ਦੋ ਕੁ ਦਿਨ
ਓਏ ਤਾਂ ਥੱਪੜ ਕਾਹਦੇ ਮਾਰਦਾ ਓਏ? ਓਏ ਵਗ ਜਾਂਗੇ ਕੱਲ ਨੂੰ ਅਸੀਂ। ਹੈਂ ਭੂਆ, ਕਿਆ ਕਰੀ ਭੂਆ?
ਦੋ ਕੁ ਦਿਨ ਬੋਹਾ ਮਹਾ
ਮੈਂ ਨਹੀਂ ਅੱਜ ਤੋਂ ਬਾਅਦ ਆਉਣਾ।
ਨਾ ਹੀ ਅਸੀਂ ਕਰਨ ਦੀ ਨਾ ਹੀ ਫੜੀ ਲੈ। ਇੱਧਰ ਕੇਲਾ ਖਾ ਰਿਹਾ ਕੈਮਰਾਮੈਨ ਤੇ ਇੱਧਰ ਮੈਂ ਕਹਿ ਰਹੀ ਮੈਂ ਸਬਜ਼ੀ ਬਣਾਉਣੀ ਹੈ, ਯੂ ਵੀ ਆ ਜਾ। ਤੇ ਯੂ ਵੀ ਇੱਧਰ ਆਪਦਾ ਖਾਣਾ ਪੀਣਾ ਨਹੀਂ ਪੂਰਾ ਹੋ ਰਿਹਾ, ਲੈਥੇ ਤੇ ਬਣਾ ਲੈ ਕਿਉਂਕਿ ਇੱਧਰ ਫਿਰ ਜ਼ਿਆਦਾ ਦੂਰ ਹੋ ਜਾਣਾ। ਫਿਰ ਬਾਅਦ ਚ ਭੂਆ ਆਪਾਂ ਮਸਾਲਾ ਪਾਉਣਾ ਹੈ ਹਨਾ?
ਚਿਮਟੇ ਨਾਲ ਪਾਉਂਦੀ, ਚਿਮਟੇ ਨਾਲ ਕੱਢਣੇ ਨੇ।
ਹਨਾ? ਕੀ ਕਰੇਲੇ?
ਹਾਂ, ਵੀ ਸੁੱਟਣੇ ਨੇ ਤਾਂ
ਨਾ ਨਾ, ਥੋੜਾ ਜਿਹਾ ਤਾਂ ਤੇਲ ਹੈ, ਬਸ ਇਹੀ ਹੋ ਜਾਣੇ ਪਾ ਕੇ।
ਨਾ ਬਾਅਦ ਵਿੱਚ ਪਾ ਤੇਲ ਕੱਢਿਆ ਜਾਊ ਜ਼ਿਆਦਾ ਤੇਲ।
ਅੱਛਾ, ਤੇਲ।
ਹਾਂ, ਤੇਲ ਜ਼ਿਆਦਾ ਬਾਅਦ ਵਿੱਚ ਕੱਢ ਤੇਲ ਕੱਢ ਲੈਣੇ ਹੁੰਦੇ ਆ।
ਨਾ ਵੀ ਮਤਲਬ ਪਹਿਲਾਂ ਤਾਂ ਕਰੇਲੇ ਭੁੰਨਣੇ ਆ।
ਪਹਿਲਾਂ ਕਰੇਲੇ ਭੁੰਨ ਲੈ, ਭੁੰਨ ਕੇ ਇਹਦੇ ਵਿੱਚੋਂ ਬਾਕੀ ਤੇਲ ਕੱਢ ਲੈਣਾ, ਫਿਰ ਮਸਾਲਾ ਭੁੰਨ ਲੈਣਾ।
ਹਾਂ ਹਾਂ, ਐਵੇਂ ਹੀ ਅਸੀਂ ਵੀ ਐਵੇਂ ਹੀ ਕਰਦੇ ਆ ਉੱਥੇ।
ਹਾਂ, ਅਸੀਂ ਵੀ ਐਵੇਂ ਕਰਦੇ ਹਾਂ।
ਹਾਂ, ਫਿਰ ਉਹ ਤੇਲ ਨਹੀਂ ਜ਼ਿਆਦਾ ਭਰਦਾ।
ਹਾਂ ਹਾਂ, ਅਸੀਂ ਇੱਕਣੇ ਕਰਦੇ ਹਾਂ। ਹੁਣ ਇਹ ਪਾ ਕੱਢ ਲੈਣਾ।
ਠੀਕ। ਨੂਣ ਵੀ ਪਾ ਲਈ ਭੂਆ, ਨੂਣ ਵੀ ਨਹੀਂ ਹੈਗਾ ਇਹ ਚ।
ਕਾਹ ਚ ਪਾਤਾ?
ਇਹਦੇ ਚ ਨੂਣਦਾਨੀ ਚ ਪਤਾ ਨੂਣ ਖਤਮ ਹੋ ਗਿਆ ਤਾਂ ਸਵੇਰੇ। ਲੋ ਜੀ, ਪਹਿਲਾਂ ਆਪਾਂ ਕਰੇਲੇ ਭੁੰਨ ਲਈਏ। ਬਸ ਐਦਾਂ ਹੀ ਐਦਾਂ ਹੀ ਬਹੁਤ ਆਸਾਨ ਨੇ ਹੈ।
ਕਰੇਲੇ ਸਰ ਜਾਣਗੇ ਅੰਨੇ ਕਰੇਲੇ।
ਸਰ ਜਾਣਗੇ, ਤੂੰ ਕਿਹੜੇ ਖਾਂਦਾ ਏ? ਬਸ ਤੂੰ ਇੱਕ ਤੂੰ ਨਹੀਂ ਖਾਂਦਾ, ਤੇਰਾ ਬਚ ਗਿਆ, ਸਰ ਜਾਣਗੇ।
ਜੱਗ ਜੱਗਾ ਜੱਗਾ ਜੱਗਾ
ਦਾਲ ਹੈਗੀ ਆ ਜੀ, ਹੋਰ ਸਾਰ ਲਾਂਗੇ।
ਜੱਗਾ ਖਾਊਗਾ।
ਛੇ ਜਣੇ ਆ ਆਪਾਂ, ਛੇ ਸੱਤ ਜਣੇ ਆ। ਬਸ ਆਪਾਂ ਇੱਕ ਇੱਕ ਕਰੇਲਾ ਲੈ ਲਾਂਗੇ, ਜਿਹਨੇ ਨਹੀਂ ਖਾਣਾ ਉਹਦਾ ਬਚ ਗਿਆ, ਸਰ ਗਿਆ, ਹੈ ਨਾ ਭੂਆ?
ਹੂੰ, ਬੱਚੇ ਖਾਂਦੇ ਨਹੀਂ ਤਾਂ ਕਰੇਲੇ, ਮਸਾਲੇ ਖਾਂਦੇ ਨੇ।
ਹੋਰ ਕਰੇਲੇ ਮੈਂ ਮੈਂ ਹਰ ਯੂਵੀ ਵੀ ਨਹੀਂ ਖਾਂਦੇ, ਅਸੀਂ ਵੀ ਮਸਾਲਾ ਖਾ ਕੇ ਖੁਸ਼ ਹਾਂ। ਕੀ ਹੋ ਗਿਆ?
ਕੁਛ ਨਹੀਂ।
ਪਾ ਲਾ ਨੂਣ ਮਿਰਚ।
ਨਾ, ਹਜੇ ਥੋੜਾ ਜਿਹਾ ਭੁੰਨ ਲੈਣ ਦੋ।
ਅੱਜ ਭੂਆ ਦੇ ਹਰ ਮੇਰੇ ਇੱਕ, ਮੈਂ ਹੁਣੇ ਗੌਰ ਕਰੀ ਆ, ਮੇਰੇ ਹਰ ਭੂਆ ਦੇ ਇੱਕ ਸਾਲ ਦੀ ਚੁੰਨੀ ਲਈ ਵੀ ਆ ਭੂਆ, ਮੈਂ ਹੁਣੇ ਗੌਰ ਕਰੀ ਆ।
ਮੈਂ ਦੂਈ ਤਾਂ ਤਾਰਤੀ, ਉਹ ਪਸੀਨੇ ਨਾਲ ਭਿੱਜ ਜੂਗੀ ਸ਼ਾਮ ਨੂੰ ਗਰਮੀ ਚ, ਫੇਰ ਲਾਉਂ ਕਮਰੇ ਮੈਂ।
ਪਿੱਛੋਂ ਹੈ। ਮੈਂ ਇੱਧਰ ਆ ਦੇਖੋ ਚੁੱਲ੍ਹੇ ਵਾਲੀ ਕੰਧ ਤੇ ਲੈ ਕੇ ਖੜ ਗਈ ਆਟਾ। ਮਸਾਲਾ ਹਜੇ ਹੌਲੀ ਹੌਲੀ ਭੁੰਨ ਹੋਊਗਾ। ਮੈਂ ਕਿਹਾ ਵੀ ਭੂਆ ਨੇ ਮੈਂ ਆਟਾ ਗੁੰਦਾ, ਫਿਰ ਭੂਆ ਮਸਾਲੇ ਤੇ ਬੈਠ ਗਈ। ਮੈਂ ਕਿਹਾ ਚੱਲ ਆਪਣੇ ਆਪ ਭੁੰਨ ਹੋ ਜਾਊਗਾ,
ਮਿਨੀ
ਕਿਉਂਕਿ ਅੱਗ ਘੱਟ ਰੱਖੀ ਵੀ ਹੈ। ਮੈਂ ਕਿਹਾ ਚੱਲ ਫਟਾਫਟ, ਕਿਉਂਕਿ ਨਾ ਫਿਰ ਨਾਲ ਦੀ ਨਾਲ ਬਸ ਰੋਟੀ ਬਣਾ ਦੇਣੀ ਅਸੀਂ ਵੀ ਆਪਣਾ, ਕਿਉਂਕਿ ਇੱਥੇ ਸਬਜ਼ੀ ਤਾਂ ਭੂਆ ਹਮੇਸ਼ਾ ਟਾਈਮ ਤੇ ਹੀ ਧਰਦੀ ਹੈ, ਜਮਾ ਹੀ ਟਾਈਮ ਤੇ, ਵੀ ਨਾਲ ਦੀ ਨਾਲ ਮੈਨੂੰ ਅੱਗ ਨਾ ਬੁਝਾਉ, ਵੀ ਅੱਗ ਨਾ ਬੁੱਝੇ ਬਸ, ਵੀ ਨਾਲ ਦੀ ਨਾਲ ਰੋਟੀ ਲਾ ਲਾ, ਵੀ ਟਾਈਮ ਵੀ ਰੋਟੀ ਵਾਲਾ ਹੋਵੇ, ਵੀ ਫਿਰ ਕੰਮ ਫਿਰ ਨਾ ਵੀ ਸਬਜ਼ੀ ਧਰ ਕੇ ਬੈਠ ਜਾਓ ਤੇ ਬਾਅਦ ਨਾਲ ਰੋਟੀ ਲਾਓ ਘੰਟੇ ਬਾਅਦ, ਫਿਰ ਬੈਠ ਨਹੀਂ ਹੁੰਦਾ।
ਮਿਨੀ
ਫਿਰ ਬਿਜਲੀ ਵਾਲਾ ਨਾ ਹੋਵੇ ਏਸੀ ਦੇਖਣ ਵਾਲਾ ਭਾਈ, ਹਨਾ।
ਉਹਦਾ ਵੀ ਟਾਈਮ
ਹਾਂ, ਉਹਦਾ ਟਾਈਮ ਹੋ ਗਿਆ। ਕੱਲ ਇਸੇ ਟਾਈਮ ਆਇਆ ਤੀ ਪਰਸੋਂ।
ਦੱਸੀ।
ਹੂੰ ਮੈਂ ਹੁਣ ਨਾ ਉੱਥੇ ਤੇ ਇੱਥੇ ਆ ਗਈ, ਕਿਉਂਕਿ ਨਾ ਉੱਥੇ ਪਰਾਤ ਹੀ ਸਲ ਰਹੀ ਤੀ। ਮੈਂ ਫਿਰ ਥੱਲੇ ਬੈਠ ਗਈ, ਮੈਂ ਕਿਹਾ ਚੱਲ ਥੱਲੇ ਬੈਠ ਕੇ ਆਟਾ ਗੁੰਦ ਲੈ ਫਟਾਫਟ।
ਕਿਸੇ ਨੇ ਖਾਣੇ ਨਹੀਂ ਹੈਗੇ, ਮੈਂ ਕਾਲੇ ਕਾਲੇ ਜਿਹੇ।
ਚੱਲ ਕੋਈ ਨਾ, ਫਿਰ ਭਰ ਦਿੰਨੇ ਆ, ਹਨਾ।
ਉਹਨਾਂ ਰਿੱਝ ਲਏ ਹਜੇ ਮਾੜਾ ਜਿਹਾ।
ਹੁਣੇ ਪਾਇਆ?
ਹਾਂ ਹਾਂ, ਹੁਣੇ ਪਾ ਕੇ ਹਟੀਆਂ ਦੇ।
ਅੱਛਾ, ਮੈਂ ਫੋਨ ਤੇ ਲੱਗ ਗਈ ਤੀ। ਭੂਆ ਨੇ ਨੂਣ ਮਿਰਚ ਪਾਤਾ, ਮੈਂ ਕਿਹਾ ਤਾਂ ਮੈਂ ਪਾ ਦੂੰਗੀ, ਕੋਈ ਨਹੀਂ। ਭੂਆ ਕਹਿੰਦੀ ਨੀਚੇ ਲੱਗ ਰਹੇ ਤੇ ਫਿਰ ਮੈਂ ਫਟਾਫਟ ਪਾਤਾ ਕਹਿੰਦੀ, ਕਿਉਂਕਿ ਨਾ ਪਿਆਜ਼ ਫਿਰ ਤੇਲ 'ਚ ਭੁੰਨਦੇ ਆ, ਥੱਲੇ ਲੱਗਣ ਲੱਗ ਜਾਂਦੇ ਨੇ ਨਾਲ ਦੀ ਨਾਲ, ਹਨਾ। ਉਹ ਬਿਜਲੀ ਵਾਲਾ ਚਲੇ ਗਿਆ,
ਦੇਖੀ ਯੁਵਰਾਜ, ਯੁਵਰਾਜ ਦੇਖੀ।
ਆਵਾਜ਼ ਤਾਂ ਆ ਨਹੀਂ ਰਹੀ ਮਹਾ।
ਜਿਹਦੇ ਦੋ ਮੈਂ ਖਾ ਲੈਂਦੀ ਹਾਂ ਪਲੇਟ 'ਚ ਲਾਉਣ ਸਾਰੇ ਜਿਹੜੇ ਸਿਮਰ ਜਦੋਂ ਉਹਦੀਆਂ ਜਾਗਵੀਰ ਦੀਆਂ ਨਹੀਂ ਲਾ ਕੇ ਧਰ ਦਿੰਦੇ ਆ, ਜੇ ਉਹ ਚੱਲ ਹੁਣ ਲਾ ਕੇ ਧਰ ਦਿੰਦੇ ਆ, ਦੋ ਉਹਦੀ ਦੋ ਰੋਟੀਆਂ ਧਰਦੇ ਸੁੱਕਾ।
ਅੱਛਾ, ਹਾਂ, ਚੱਲ ਅੱਜ ਥੋੜੀ ਜਿਹੀ ਲੇਟ ਲਾ ਲਾਂਗੇ, ਪੰਦਰਾਂ ਮਿੰਟ, ਹਨਾ।
ਹਾਂ ਹਾਂ, ਉਹ ਥੋੜ੍ਹਾ ਜਿਹਾ ਲੇਟ ਕਰਾਂਗੇ ਅੱਜ।
ਜਿਹੜੇ ਟਾਈਮ ਕੱਲ ਲਾਈ ਤੀ, ਕੱਲ ਮੈਨੂੰ ਲੱਗਦਾ ਸੱਤ ਵਜੇ ਲਾਉਣ ਲੱਗ ਗਏ। ਕੱਲ ਫਿਰ ਉਹ ਪਚੂਰੀ ਦੀ ਰੋਟੀ ਲਾਣੀ ਦੇ ਵਿੱਚ ਨਾ ਤਾਂ ਛੇਤੀ ਲੱਗ ਗਏ ਨਾ।
ਹਾਂ ਜੀ, ਚੂਰੀ ਵੀ ਕੁੱਟਣੀ ਆ ਤਾਂ ਕਰਕੇ।
ਹੂੰ, ਕੋਈ ਨਾ, ਪੰਦਰਾਂ ਮਿੰਟ ਲੇਟ ਲੱਗ ਜਾਂਗੇ।
ਹਾਂ, ਥੋੜ੍ਹੀ ਜਿਹੀ ਫੇਰ ਨਾ ਤੈਨੂੰ ਪਤਾ ਰੋਟੀ ਅਸੀਂ ਗਰਮ ਗਰਮ ਅਸੀਂ ਖਾਣੀ
ਫਿਰ ਫੁੱਫੜ, ਹਾਂ, ਫੁੱਫੜ ਦੇ ਫੁੱਫੜ ਠੰਡ ਨਹੀਂ, ਫੁੱਫੜ ਵੀ ਠੰਡੀ ਰੋਟੀ ਨਹੀਂ, ਫੁੱਫੜ ਦੀ ਪਲੇਟ 'ਚ ਐਵੇਂ ਆ ਵੀ ਬਸ ਗੈ ਇੱਕ ਇੱਕ ਰੋਟੀ ਹੀ ਧਰਨੀ ਹੈ ਗਰਮ ਗਰਮ, ਵੀ ਠੰਡੀ ਨਹੀਂ ਆਪਾਂ ਧਰ ਸਕਦੇ, ਕਿਉਂਕਿ ਫੁੱਫੜ ਦੇ ਨਾ।
ਖਾਂਦਾ ਨਹੀਂ ਉਹਨੂੰ ਪਹਿਲੇ ਆ ਤਾਂ ਸਾਨੂੰ ਪਹਿਲੇ ਦਿਨ ਤੇ ਆ ਵਾ।
ਹਾਂ, ਨਹੀਂ, ਪਹਿਲੇ ਦਿਨ ਤੀ ਹਾਂ।
ਅਸੀਂ ਊਂ ਨਹੀਂ ਪਹਿਲੇ ਦਿਨ ਸਿੱਕਣੀ ਖਾਂਦੇ ਹਾਂ ਰੋਟੀ ਇਕੱਠ 'ਚ ਵੀ।
ਗਰਮ ਗਰਮ ਤਾਂ ਨਾਲੇ ਵਧੀਆ ਜ਼ਿਆਦਾ ਖਾਈ ਜਾਂਦੀ ਆ ਨਾ।
ਹੂੰ।
ਪਰ ਫੁੱਫੂ ਕੋਈ ਕੋਈ ਹੁਣ ਅਸੀਂ ਚੁੱਲ੍ਹੇ ਵਾਲੀਆਂ ਖਾਂਦੇ ਹਾਂ, ਠੰਡੀਆਂ ਤੱਤੀਆਂ ਜਿਹੀਆਂ।
ਨਹੀਂ ਤਾਂ ਤੱਤੀ ਤੱਤੀ ਰੋਟੀ ਅਸੀਂ ਗਰਮ ਖਾਂਦੇ ਹਾਂ।
ਗੈਸ ਵਾਲੀ ਮਸਾਂ ਮਿਲਦੀ ਆ।
ਅਸੀਂ ਤਾਂ ਗੈਸ ਤੇ ਲਾਉਂਦੇ ਹਾਂ ਰੋਟੀ ਸ਼ਾਮ ਦੀ ਤਾਂ।
ਹੋਰ ਕੱਲ੍ਹ ਨੂੰ ਦਊਗੀ ਭੂਆ ਮੈਨੂੰ ਗੈਸ ਤੇ ਗਰਮ ਲਾ ਕੇ।
ਦੇਖੀ ਰੋਟੀਆਂ ਤੂੰ ਜਾਂ ਮੈਂ ਲਾ ਕੇ ਦਊਂਗੀ।
ਭੂਆ ਦੀਆਂ ਰੋਟੀਆਂ ਵੀ ਇੰਨੀਆਂ ਇੰਨੀਆਂ ਸੋਹਣੀਆਂ ਜਿਹੀਆਂ ਹੁੰਦੀਆਂ ਨੇ, ਪੂਰੀਆਂ ਵਰਗੀਆਂ, ਬਿਲਕੁਲ ਛੱਟੀਆਂ ਛੱਟੀਆਂ, ਸੋਹਣੀਆਂ ਸੋਹਣੀਆਂ ਫੁੱਲਵੀਆਂ, ਜਿਹੜੀਆਂ ਗੈਸ ਤੇ ਲਾਂਦੀ ਹੈ।
ਕੱਲ੍ਹ ਨੂੰ ਪਕਾਊਂ, ਦੇਖੀ ਤੂੰ।
ਦੂਜਾ ਅੱਜ ਤੂੰ ਆਇਆ ਹੀ ਨਹੀਂ ਸਵੇਰ ਦਾ।
ਕੁੱਟੇ ਦੇ ਡੈਡੀ ਨੇ।
ਕੁ-
ਸਿਮਰਜੋਤ ਨੇ ਕਟਾਤਾ।
ਹੋ ਗਈ ਕਟਾਈ?
ਸਿਮਰਜੋਤ ਨੇ।
ਸਰਵਿਸ ਹੋਈ ਆ ਤੇਰੀ ਮੈਂ ਸੁਣਿਆ ਅੱਜ।
ਸਿਮਰਜੋਤ ਨੇ ਕਟਾਇਆ ਜਾ ਕੇ।
ਹੈ ਕਾਤੋਂ ਕਿਆ ਕਰ ਰਿਹਾ ਤੀ ਇਹ ਭੂਆ?
ਹੋਰ ਕਹਿੰਦਾ ਵੀਰੇ ਚ ਵਿੱਚ ਜਿੰਨਾ ਰਹਤਾ ਸਿਮਰਨ ਨੂੰ ਦੱਸਤਾ ਕਹਿੰਦੀ
ਚਬੱਚੇ ਚ ਲੈ ਹੋ ਗਈ ਹੋ ਗਈ ਹੋ ਗਈ ਸਰਵਿਸ, ਹੋਣੀ ਚਾਹੀਦੀ ਆ। ਡੈਡੀ ਮਾਰਦਾ ਨਹੀਂ? ਅੱਛਾ, ਡੈਡੀ ਤਾਂ ਤੇਰਾ ਕਹਿੰਦੇ ਦਿਖਦਾ ਹੀ ਆ ਤੈਨੂੰ ਕੁੱਟਦਾ। ਹੋਣੀ ਵੀ ਚਾਹੀਦੀ ਆ, ਉਰੇ ਨਿਆਣੇ ਸਰਵਿਸ ਕਰਕੇ ਹੀ ਪਲਦੇ ਨੇ। ਉਹਦੀ ਵੀ ਹੋ ਗਈ ਛੱਤੀ ਵਾਰ ਹੋ ਲਈ ਉਹਦੀ ਸਵੇਰ ਦੀ ਅੱਜ। ਮਿੰਟ ਮਿੰਟ ਪਰ ਰੋਣ ਲੱਗ ਜਾਂਦਾ ਗੱਲ ਗੱਲ ਤੇ ਹੀ ਉਹ। ਉਹਨੇ ਵੀ ਕਿੰਨੀ ਵਾਰ ਖਾ ਲਏ ਸੀ ਅੰਨਾ ਭੂਆ।
ਜਵਾਬ।
ਨਿਆਣੇ ਛਿੱਤਰਾਂ ਨਾਲੇ ਪਲਦੇ ਨੇ। ਮਿਰਚ ਤਾਂ ਉਨੀ ਹੁੰਦੀ ਹੈ ਜਿੰਨੀ ਹਰਦਾਸਪੁਰ ਖਾਂਦੇ ਆਪਾਂ।
ਤੁਹਾਡੇ ਕਰਕੇ ਵੱਧ ਪਾਉਂਦੇ ਥੋੜੀ।
ਹੈ ਤੂੰ ਘੱਟ ਖਾਂਦੇ ਭੂਆ, ਸਾਡੇ ਕਰਕੇ ਮਿਰਚ ਥੋੜੀ ਭੂਆ ਜ਼ਿਆਦਾ ਤੇਜ਼ ਨਾ ਪਾ ਦੇ ਕਿਤੇ।
ਹਾਂ ਫਿਰ ਗੱਲ
ਨਾ ਮਿਰਚ ਠੀਕ ਹੁੰਦੀ ਆ, ਅਸੀਂ ਹਰਦਾਸਪੁਰ ਵਾਲੇ ਨਾ ਮਿਰਚ ਤੇਜ਼ ਖਾਂਦੇ ਆ, ਸਾਰਿਆਂ ਨੂੰ ਪਤਾ ਹੈ ਜਿਹੜੇ ਸਬਸਕ੍ਰਾਈਬਰਸ ਦੇਖਦੇ ਆ ਸਾਨੂੰ। ਅਸੀਂ ਤਾਂ ਮਸਾਲਾ ਇਹ ਤੋਂ ਵੀ ਜ਼ਿਆਦਾ ਰਾੜਦੇ ਆ। ਭੂਆ ਨੇ ਤਾਂ ਹਜੇ ਥੋੜਾ ਰਾੜਿਆ, ਅਸੀਂ ਤਾਂ ਰਾੜਦੇ ਹੀ ਬਹੁਤ ਹੈ। ਅਸੀਂ ਤਾਂ ਕਾਲਾ ਕਰ ਲੈਂਦੀਆਂ ਇਹ ਦੋਹੇ ਜਣੀਆਂ।
ਕਾਲਾ ਹੀ ਖਾਂਦੇ।
ਸਾਨੂੰ ਕਾਲੇ ਕਾਲੇ ਜਿਹੇ ਮਸਾਲੇ ਪਸੰਦ ਹੈ, ਕਾਲੀ ਕਾਲੀਆਂ ਜਿਹੀ ਚੀਜ਼ਾਂ। ਪਰੌਂਠੇ ਵੀ ਕਾਲੇ ਕਾਲੇ ਕਰ ਲੈਂਦੇ ਆ, ਹੋਰਾਂ ਨੂੰ ਵੀ ਕਾਲੇ ਕਰਕੇ।
ਇਹ ਦੁਬਾਰੇ ਧਰਨਾ ਹੈ ਜੀ ਸੇਕ ਤੇ।
ਹੈ ਦੁਬਾਰੇ ਫਿਰ ਵਿੱਚ ਉਹ ਪਾ ਗੱਠੇ ਤੇ ਨਹੀਂ ਪਾਉਣੇ?
ਹਾਂ, ਲੋਹੜੇ 'ਚ। ਨਹੀਂ ਨਹੀਂ, ਵਿੱਚ ਇੱਕ ਪਾਸੇ ਲਾ ਕੇ, ਇੱਕ ਪਾਸੇ ਲਾ ਕੇ ਉੱਤੇ ਧਰਨਾ ਦੁਬਾਰਾ।
ਅੱਛਾ,
ਹਾਂ, ਫਿਰ ਅਸੀਂ ਆਪਣੇ ਧਰਦੇ ਹਾਂ ਫਿਰ ਸਾਨੂੰ ਬਸ। ਅਰੇ ਹੁਣ ਇੱਕ ਪਾਸੇ ਸਾਈਡ 'ਚ ਮਸਾਲਾ ਕਰ ਲੈਣਾ, ਇੱਕ ਸਾਈਡ 'ਚ ਪਰੌਂਠੇ ਧਰਨੇ, ਉੱਥੇ ਢੱਕਣ ਉੱਪਰ ਧਰ ਦੇਣਾ ਬਸ। ਫਿਰ ਬਾਅਦ ਮੈਂ ਤੜਕਣੇ 'ਚ ਕੱਢ ਲੈਣਾ
ਵਿੱਚ ਆ ਛੋਟੀ ਛੋਟੀਆਂ ਜਿਹੀਆਂ ਕਰੇਲੀਆਂ।
ਬੱਚੇ।
ਹੁਣ ਸਾਰੇ ਕਰੇਲੇ ਬਸ ਭਰ ਕੇ ਮਸਾਲਾ ਦੁਬਾਰਾ ਇੱਕ ਵਾਰ ਹੋਰ ਭੁੰਨਣਾ ਏ, ਫਿਰ ਬਾਅਦ ਚ ਇਹਦੇ ਚ ਕਰੇਲੇ ਪਾ ਦਾਂਗੇ। ਚਲੋ ਜੀ, ਹਾਂ ਇਦਾਂ ਹੀ ਕਰਦੇ ਆ ਭੂਆ।
ਤੁਸੀਂ ਵੀ ਇੱਕ ਧਰਦੇ ਹੋਣੇ।
ਬਸ ਐ ਅਸੀਂ ਕਰੇਲੇ ਫਿਰ ਜਦ ਕਰੇਲੇ ਭਰਨੇ ਤੋਂ ਬਾਅਦ ਕਰੇਲੇ ਵੀ ਮਸਾਲੇ 'ਚ ਸਿੱਟ ਕੇ ਭੁੰਨ ਲੈਂਦੇ ਆ ਇਕੱਠੇ।
ਤੁਹਾਡਾ ਦੇਖ ਲਿਆ ਹੁਣ ਸਟਾਈਲ ਤੇ ਸਾਡਾ ਇਕੱਠ ਹੀ ਚੱਲ ਰਿਹਾ ਤੁਹਾਡੇ ਵਾਲਾ।
ਹਾਂ, ਫਿਰ ਸਾਰਿਆਂ ਦਾ ਅਲੱਗ ਅਲੱਗ ਫਿਰ ਬਦਲ ਜਾਂਦਾ ਹੈ, ਫਿਰ ਜਿੰਨੇ ਮੈਂਬਰ ਹੋ ਜਾਂਦੇ ਨੇ ਤੇ ਖਾਣ ਪੀਣ ਵੀ ਬਦਲ ਜਾਂਦਾ ਹੈ ਨਾ। ਲਓ ਜੀ, ਹੁਣ ਅਸੀਂ ਬਸ ਨਿਬੇੜ ਲਈਏ ਕੰਮ, ਬਸ ਇੱਕ ਰੋਟੀ ਰੋਟੀ ਰਹਿ ਗਈ, ਫਿਰ ਇਹ ਤੋਂ ਬਾਅਦ ਰੋਟੀ ਬਣਾਵਾਂਗੇ।
ਮਿਰਚ ਪਾ ਕੇ ਖਾਣੇ ਉਹ ਫਿੱਕਾ ਰੱਖ ਦਾਂਗੇ।
ਹਾਂ, ਮੈਂ ਲੂਣ ਮਿਰਚ ਪਾਉਣੀ।
ਮੈਂ ਤੁਹਾਨੂੰ ਮਿਰਚ ਪਾ ਲਿਆ, ਬਾਕੀ ਫਿੱਕਾ ਰੱਖ ਲਾਂਗੇ।
ਠੀਕ ਆ,
ਜਿੰਨਾ ਕੁ ਤਾਂ ਪਾਉਣਾ।
ਠੀਕ ਆ।
ਇੱਕ ਚੀਜ਼
ਮੇਰੇ ਤੇ ਲੱਸੀ ਡੁੱਲ ਗਈ ਮੜੀ ਜੀ।
ਕੁਛ ਨਹੀਂ, ਮੈਂ ਬਾਅਦ ਵਿੱਚ ਪੋਚਾ ਲਾਉਂਗੀ, ਚਲ ਕੋਈ ਗੱਲ ਨਹੀਂ।
ਮੰਮਾ ਪਿ-
ਫਿਰ ਆ ਜਿਹੜੀ ਤਾਜ਼ੀ ਦਹੀਂ ਇਹ ਵੀ ਖਾ ਇਹ ਵੀ ਖਾ ਲਓਗੇ?
ਹਾਂ, ਜਿੰਨੀ ਕੁ ਹਾਂ, ਬਾਕੀ ਰੱਖ ਦਾਂਗੇ।
ਰੱਖਦਾ ਫਿਰ ਇਹ ਚ ਇਹਨੂੰ ਪਤਲੀ ਕਰ ਲਓ।
ਹਾਂ ਹਾਂ, ਪਤਲੀ ਕਰ ਲੈ।
ਠੀਕ ਹੈ।
ਉਹਨੂੰ ਪਹਿਲਾਂ ਵਰਤ ਲਈ, ਥੋੜੀ ਬਹੁਤੀ ਬਚੀ ਹੋਈ ਚੋਂ ਪਸਾਕਾ ਰੱਖ ਲਈ, ਉਹ ਚੋਂ ਨੂੰ ਰੱਖ ਦੇ।
ਤੇ ਉਰੇ ਮੰਮਾ ਹੋਣੀ ਰੌਲਾ ਪਾ ਰਹੇ ਨੇ ਤੇ ਉਰੇ ਮੰਮਾ ਹੋਣੀ ਰੌਲਾ ਪਾ ਰਹੇ ਨੇ
ਆਏ ਚੋਂ ਪਸਾਕਾ ਰੱਖ ਲਈ, ਬਚ ਗਈ ਜੀ ਉਹ ਚੋਂ ਨੂੰ ਰੱਖਣੀ ਉਹ ਕੋਈ।
ਆਹੋ, ਕਿਉਂਕਿ ਉਹ ਕੱਲ ਵਾਲੀ ਹੈ ਨਾ।
ਤੇ ਉੱਥੇ ਹੋ ਰਹੀ ਆ ਮੇਰੀ ਦਾਲ ਤਿਆਰ।
ਹਾਂ,
ਹੁਣ ਅਸੀਂ ਦਾਲ ਸਬਜ਼ੀਆਂ ਇੱਧਰ ਕਰ ਰਹੇ ਨੇ ਗਰਮ, ਤੇ ਹੁਣ ਬਸ ਕੋਈ ਕਰੇਲੇ ਖਾਊਗਾ, ਕੋਈ ਦਾਲ ਖਾਊਗਾ, ਕੋਈ ਕਰੇਲੇ ਖਾਂਦਾ ਨਹੀਂ ਹੈਗਾ, ਕੋਈ ਦਾਲ ਸਾਰੇ ਹੀ ਖਾਂਦੇ ਨੇ, ਬਸ ਕਰੇਲੇ ਨਹੀਂ ਕੋਈ ਖਾਂਦਾ। ਯੂ ਵੀ ਇੱਧਰ ਹੋ ਕੇ ਬਣਾ, ਸਭ ਕੁਝ ਦਿਖਣਾ ਚਾਹੀਦਾ।
ਫਿਰ ਉਧਰ ਧਰ
ਰੋਟੀਆਂ ਪਾ ਲਈਏ।
ਉਰੇ ਭਾਂਡਿਆਂ ਦਾ ਗਰਾ ਲੱਗਿਆ ਪਿਆ।
ਸਭ ਤੋਂ ਪਹਿਲਾਂ ਯੂਵੀ ਦੀ ਦਾਲ ਪਾ ਕੇ ਇਹਨੂੰ ਉਰੇ ਤੇ ਭਜਾਈਏ ਆਪਾਂ, ਕਿਉਂਕਿ ਇਹ ਨਾ ਕੌਲੀ ਭਰਦਾ, ਕਿਉਂਕਿ ਇਹ ਦਾਲ ਬਹੁਤ ਖਾ ਦਾਲ ਇਹਨੂੰ ਬਹੁਤ ਪਸੰਦ ਆ।
ਹਾਂ। ਪਲੇਟ ਵੀ ਦੇ ਦਿਓ।
ਬੰਦ ਕਰਦਾ ਪੋ ਗੈਸ।
ਕਰ ਦਿਓ ਉੱਥੇ ਦੇਖ ਕੇ ਆਪੇ ਪਾਈ ਜਾਣਾ।
ਪਲੇਟ ਵੀ ਦੇ ਦਿਓ।
ਆ ਲੈ।
ਹਾਂ
ਪਲੇਟ।
ਹਾਂ, ਪਲੇਟ ਤਾਂ ਧਰੂਗੀ।
ਨਹੀਂ, ਇੱਕ ਆ ਪਲੇਟ ਤਾਂ ਵੀ ਆ ਤਾਂ ਇੱਕ ਨਹੀਂ ਧਰ ਦੇਣੀ ਆ।
ਯੂਵੀ ਦੀ ਰੋਟੀ ਪਾ ਕੇ ਆਪਾਂ ਯੂਰੀ ਯੂਵੀ ਯੂਰੀ ਯੂਵੀ ਨੂੰ ਕਰੀਏ ਰਵਾਨਾ।
ਰਵਾਨਾ ਰਵਾਨਾ ਕੀ ਹੁੰਦਾ ਜੀ?
ਸ਼ਾਮ ਨੂੰ ਨਾ, ਰਾਤ ਨੂੰ ਵੀਡੀਓ ਸਿਰਫ ਅਸੀਂ ਰਸੋਈ 'ਚ ਬਣਾ ਸਕਦੇ ਆ, ਵੀ ਉੱਧਰ ਕਮਰੇ 'ਚ ਨਹੀਂ ਬਣਦੀ। ਹਰ ਵੀਡੀਓ 'ਚ ਦੱਸਦੇ ਆ ਤੁਹਾਨੂੰ, ਕਿਉਂਕਿ ਰਾਤ ਨੂੰ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਨਾ ਲਾਈਟ ਘੱਟ ਆਉਂਦੀ ਆ।
ਛੇਤੀ ਦੋ, ਭੁੱਖੀ ਭੁੱਖੀ।
ਆ ਤਾਂ ਵਿੱਚ ਸਾਰੇ ਉੱਥੇ ਰਲਮੇ ਖਾ ਲਈ।
ਰੋਟੀਆਂ ਦਾ ਡੱਬਾ ਤਾਂ ਭੂਆ ਲੈ ਗਏ ਹੋਣੇ।
ਹੂੰ ਹੂੰ।
ਮੈਂ।